ਤੁਸੀਂ ਜੁੜੇ ਜੀ KALANAUR POST NEWS ਦੇ ਨਾਲ। ਇਸ ਟਾਈਮ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਲੱਗਦੇ ਇਲਾਕੇ, ਜਿਹਦੇ ਵਿੱਚ ਕਿ ਗੋਭੀ ਗੋਭੀ ਪਹਿਲਾਂ ਨਜ਼ਰ ਆਉਂਦੀ ਹੁੰਦੀ ਸੀ, ਪਰ ਅੱਜ ਕੱਲ੍ਹ ਹੜ੍ਹ ਦੀ ਮਾਰ ਦੇ ਵਿੱਚ ਬਹੁਤ ਸਾਰੇ ਖੇਤ ਜੋ ਗੋਭੀ ਨਜ਼ਰ ਆਉਂਦੀ ਸੀ ਉਹ ਬਿਲਕੁਲ ਉਜਾੜ ਪਏ ਹਨ। ਸਾਡੇ ਨਾਲ ਇੱਥੋਂ ਦੇ ਇੱਕ ਵਸਨੀਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਈ ਕੀ ਨਾਂ ਜੀ ਆਪਣਾ?
ਸੁਖਵਿੰਦਰ ਸਿੰਘ ਜੀ, ਸਾਬਕਾ ਸਰਪੰਚ ਕਾਂਗਰਸ।
ਸਰਪੰਚ ਸਰਪੰਚ ਸਾਹਿਬ, ਕਿੰਨਾ ਕੁ ਤੁਹਾਡੀ ਗੋਭੀ ਸੀ ਤੇ ਕੀ ਹਿਸਾਬ ਕਿਤਾਬ ਸੀ ਇੱਥੇ?
ਸਰ, ਸਾਡੇ ਨਗਰ ਛੋਟਾ ਵਾ, ਚਾਰ ਸੌ ਏਕੜ ਸਾਡੇ ਪਿੰਡ ਦਾ ਰਕਬਾ ਵਾ ਤੇ ਤਿੰਨ ਸੌ ਏਕੜ ਗੋਭੀ ਹੀ, ਸੌ ਏਕੜ ਝੋਨਾ, ਜਿਹੜੀ ਸਾਰੀ ਟੋਟਲ ਖਤਮ ਹੋ ਗਈ। ਪਸ਼ੂਆਂ ਦਾ ਚਾਰਾ ਖਤਮ ਹੋ ਗਿਆ, ਝੋਨੇ ਖਤਮ ਹੋ ਗਏ, ਬਿਲਕੁਲ ਤਹਿਸ ਨਹਿਸ ਹੋ ਗਿਆ, ਤੂੜੀਆਂ ਰੁੜ ਗਈਆਂ, ਚਾਰੇ ਖਤਮ ਹੋ ਗਏ ਆ। ਬਿਲਕੁਲ ਸਥਿਤੀ ਐ- ਐ- ਇਸ ਵੇਲੇ ਡਾਵਾਂਡੋਲ ਹੈ ਜੀ।
ਇਹਨੂੰ ਤਾਂ ਮਤਲਬ ਗੁਰਦਾਸਪੁਰ ਦਾ ਜੇ ਕਹੀਏ ਤੇ ਗੋਭੀ ਦਾ ਹੱਬ ਮੰਨੀ ਜਾਂਦੀ ਸੀ ਜਗ੍ਹਾ।
ਹਾਂਜੀ ਹਾਂਜੀ, ਡੇਰਾ ਬਾਬਾ ਨਾਨਕ ਤੇ ਟੋਟਲੀ ਰਕਬਾ ਜਿਹੜਾ ਵਾ ਉਹ ਗੋਭੀ ਦੀ ਗੋਭੀ ਥੱਲੇ ਹੀ ਹੈ ਜੀ। ਬਾਕੀ ਫਸਲਾਂ ਜਿਹੜੀਆਂ ਆਪਾਂ ਬਹੁਤ ਘੱਟ ਲਾਉਂਦੇ ਆ, ਜ਼ਿਆਦਾ ਅਸੀਂ ਗੋਭੀ ਦੀ ਸਬਜ਼ੀ ਦੀ ਖੇਤੀ ਕਰਦੇ।
ਕਿੰਨੀ ਕੁ ਮਾਰ ਪਈ ਸੀ ਤੇ ਮਤਲਬ ਪਾਣੀ ਦੀ, ਕਿੰਨਾ ਕੁ ਪਾਣੀ ਸੀ?
ਪਾਣੀ ਸਾਰਾ ਤੁਸੀਂ ਵੇਖ ਲਓ, ਨਜ਼ਦੀਕ ਕੋਠਾ ਵਾ, ਗਿਆਰਾਂ ਫੁੱਟ ਹਾਈਟ ਹੈ ਇਹਦੇ ਉੱਪਰ ਦੀ ਪਾਣੀ।
ਗਿਆਰਾਂ ਫੁੱਟ ਉੱਪਰ ਦੀ ਹਾਈਟ ਸੀ।
ਗਿਆਰਾਂ ਉੱਪਰ, ਗਿਆਰਾਂ ਫੁੱਟ ਤੇ ਕੋਠਾ ਇਹਦੇ ਉੱਪਰ ਦੀ ਸੀਗੀ।
ਠੀਕ ਹੈ ਜੀ।
ਕੋਠੇ ਨਹੀਂ ਮੋਟਰਾਂ ਦੇ ਲੱਭਦੇ।
ਨਹੀਂ, ਪਾਣੀ ਅਚਾਨਕ ਆ ਗਿਆ ਕਿ ਜਾਂ ਮਤਲਬ ਪਹਿਲਾਂ ਦੱਸਿਆ ਸੀ ਪ੍ਰਸ਼ਾਸਨ ਨੇ ਪਾਣੀ ਆਉਣਾ ਜੀ ਕੋਈ ਇਹਦੇ ਵਿੱਚ?
ਪ੍ਰਸ਼ਾਸਨ ਨੇ ਤਾਂ ਸਰ ਸਾਰੀ ਵਾਰੀ ਹਰ ਵਾਰੀ ਅਲਰਟ ਕਰਦੇ ਆ। ਉਹ ਡੀਸੀ ਸਾਹਿਬ ਨੇ ਤੇ ਮੈਸੇਜ ਪਾਇਆ ਸੀਗਾ, ਉਹਨਾਂ ਆਪਣੇ ਕੋਲੋਂ ਲਾ ਕੇ ਤੇ ਡੀਸੀ ਐਸਡੀਐਮ ਦੇ ਸਾਹਿਬ ਦੇ ਗਲ ਬੇੜ ਪਾਉਣਾ ਹੁੰਦਾ। ਐਸਡੀਐਮ ਨੇ ਗਾੜੀ ਤਹਿਸੀਲਦਾਰਾਂ ਨੂੰ, ਪਟਵਾਰੀਆਂ ਨੂੰ ਅਨਾਊਂਸਮੈਂਟ ਕਰਵਾਈ ਸੀ, ਸਾਰਾ ਕੁਝ ਮਤਲਬ ਪਤਾ ਸੀਗਾ ਵੀ ਪਾਣੀ ਆਏ ਨਾ, ਪਰ ਇੰਨਾ ਨਹੀਂ ਪਤਾ ਵੀ ਇੰਨਾ ਜ਼ਿਆਦਾ ਆਊਗਾ।
ਇਹ ਮਤਲਬ ਅਠਾਸੀ ਤੋਂ ਵੱਧ ਗਿਆ ਜੀ ਪਾਣੀ?
ਅਠਾਸੀ ਤੇ ਬਹੁਤ ਥੋੜਾ ਸੀ ਸਰ, ਅਠਾਸੀ ਤੇ ਬਹੁਤ ਘੱਟ ਹੀ ਪਾਣੀ, ਐਰਕਾਂ ਤਾਂ ਬਹੁਤ ਜ਼ਿਆਦਾ ਆਇਆ ਜੀ।
ਤੇ ਦੇਖਿਆ ਜਾਵੇ ਤੁਹਾਡੀ ਕਿੰਨੀ ਗੋਭੀ ਦੀ ਫਸਲ ਮਰੀ ਹੈ?
ਤਿੰਨ ਸੌ ਏਕੜ ਸਾਰੇ ਨਗਰ ਦੀ ਆ, ਅਠਾਰਾਂ ਏਕੜ ਮੇਰੀ ਆ ਜੀ, ਬਾਈ ਏਕੜ ਆ ਸਰਦਾਰ ਪਾਲ ਸਿੰਘ ਮੇਰੇ ਨਾਲ ਖਲੋਤੇ ਇਹਨਾਂ ਦੀ ਆ, ਪੰਜ ਏਕੜ ਆ ਜਤਿੰਦਰ ਸਿੰਘ ਆ ਇਹਨਾਂ ਦੀ ਆ, ਪੰਜ ਏਕੜ ਉਹ ਗੁਰਵਿੰਦਰ ਸਿੰਘ ਦਾ ਬੇਟਾ ਆ ਜੀ ਉਹਨਾਂ ਦੀ ਆ।
ਨਹੀਂ ਤੁਹਾਡੀ। ਠੀਕ ਹੈ ਜੀ।
ਮਤਲਬ ਟੋਟਲ ਰਕਬਾ ਜਿਹੜਾ ਤਿੰਨ ਸੌ ਏਕੜ ਆ ਸਾਡੇ ਪਿੰਡ ਦਾ ਗੋਭੀ ਥੱਲੇ।
ਤੇ ਜੇ ਗੱਲ ਕਰੀਏ ਤਾਂ ਗੋਭੀ ਨੂੰ ਪਹਿਲਾਂ ਖਾ ਕੇ ਵੇਖਿਆ ਸੀ ਕਿ ਨਹੀਂ ਹਜੇ ਜੀ ਕਿੱਦਾਂ?
ਗੋਭੀ ਬਿਲਕੁਲ ਤਿਆਰ ਸੀ ਜੀ, ਉਦਣ ਆਪਾਂ ਕੱਟਣੀ ਸੀ ਜਿੱਦਣ ਸਵੇਰੇ ਬਾਰਿਸ਼ ਹੋਈ ਆ, ਤੇ ਅਸੀਂ ਆਖਿਆ ਵੀ ਚੱਲ ਪੈਲੀਆਂ ਗਿੱਲੀਆਂ ਹੋ ਗਈਆਂ ਸਵੇਰੇ ਕੱਟਾਂਗੇ, ਤੇ ਰਾਤ ਬਾਰਿਸ਼ ਹੋ ਗਈ ਆ ਤੇ ਅਗਲੇ ਦਿਨ ਕੱਟੀ ਨਹੀਂ ਗਈ ਤੇ ਉਦਣ ਰਾਤ ਨੂੰ ਹੜ੍ਹ ਆ ਗਿਆ।
ਬਾਬੇ ਚੜਾਤੇ ਸੀ?
ਹਾਂਜੀ, ਬਾਬੇ ਦੇ ਚੜਾਤੀ।
ਠੀਕ। ਸਾਡੇ ਨਾਲ ਹੋਰ ਵੀ ਮੌਜੂਦ ਨੇ। ਭਾਈ ਕੀ ਨਾਂ ਜੀ ਆਪਣਾ ਜੀ?
ਜਤਿੰਦਰ ਸਿੰਘ ਜੀ।
ਤੁਹਾਡੇ ਕਿੰਨੇ ਖੇਤ ਗੋਭੀ ਦੇ ਨੁਕਸਾਨ ਹੋਇਆ?
ਮੇਰੇ ਪੰਜ ਏਕੜ ਜੀ।
ਬਿਲਕੁਲ।
ਬਿਲਕੁਲ ਟੋਟਲ ਸੌ ਪਰਸੈਂਟ ਲਾਸ ਹੋ ਗਈ ਹੈ। ਤੁਸੀਂ ਦੇਖ ਹੀ ਰਹੇ ਹੋ ਕੀ ਬਣਿਆ, ਥੱਲੇ ਮੁੱਢ ਵੀ ਨਹੀਂ ਲੱਭਦੇ ਵੀ ਇੱਥੇ ਗੋਭੀ ਕਦੀ ਲਾਈ ਸੀਗੀ। ਅੱਜ ਤੋਂ ਤੁਸੀਂ ਦਸ ਦਿਨ ਪਹਿਲਾਂ ਆਉਂਦੇ ਤੇ ਇਹ ਪੈਲੀਆਂ ਬਿਲਕੁਲ ਹਰੀਆਂ ਭਰੀਆਂ, ਬਿਲਕੁਲ ਤਿਆਰ ਹੀ ਫਸਲ, ਕਿਉਂਕਿ ਸਤੰਬਰ ਦੇ ਵਿੱਚ ਦਸ ਸਤੰਬਰ ਤੱਕ ਸਾਡੀ ਗੋਭੀ ਜਿਹੜੀ ਆ ਫੁੱਲ ਜਾਣ ਲੱਗ ਪੈਂਦੀ ਹੈ।
ਤੇ ਡੇਰਾ ਬਾਬਾ ਨਾਨਕ ਦਾ ਜਿੰਨਾ ਏਰੀਆ ਸਾਰਾ ਗੋਭੀ ਦਾ ਰਕਬਾ ਪੂਰੇ ਪੰਜਾਬ ਨੂੰ ਕਵਰ ਕਰਦਾ ਹੈ।
ਠੀਕ ਹੈ ਜੀ।
ਪੂਰੇ ਜਿਹੜੀ ਡੇਰਾ ਬਾਬਾ ਨਾਨਕ ਦੀ ਗੋਭੀ ਜਿਹੜੀ ਆ ਪੂਰੇ ਇਲਾਕੇ ਦੇ ਆਪਣੇ ਪੰਜਾਬ ਦੇ ਵਿੱਚ ਮਸ਼ਹੂਰ ਹੈ ਵੀ ਡੇਰਾ ਬਾਬਾ ਨਾਨਕ ਦੀ ਗੋਭੀ ਆਉਣ ਲੱਗ ਪਈ ਹੈ।
ਤੇ ਗੋਭੀ ਤੋਂ ਇਲਾਵਾ ਹੋਰ ਵੀ ਫਸਲਾਂ ਨੂੰ ਨੁਕਸਾਨ ਹੋਈਆਂ?
ਹਾਂਜੀ, ਝੋਨਾ ਵੇਖੋ, ਝੋਨੇ ਦਾ ਜਿਹੜਾ ਨੁਕਸਾਨ ਹੋਇਆ ਵਾ, ਝੋਨਾ ਹੁਣ ਚਲੋ ਇਹ ਦਿਖਦਾ ਤਾਂ ਹੈਗਾ ਪੈਲੀਆਂ ਦੇ ਵਿੱਚ ਵੀ ਹਰਾ ਹੈਗਾ ਵਾ, ਪਰ ਇਹਦਾ ਜਿਹੜੇ ਮੁੰਜਰ ਆ ਜਿਹੜਾ ਇਹਦਾ ਦਾਣੇ ਨੇ ਬਿਲਕੁਲ ਕਾਲੇ ਹੋ ਗਏ ਨੇ। ਉਹਦੇ ਚੋਂ ਤੁਸੀਂ ਦੇਖ ਲਓ ਕੋਈ ਆਸ ਨਹੀਂ ਗੀ ਉਹਦੀ ਕਟਾਈ ਮਸਾਂ ਪੂਰੀ ਹੋਣੀ ਹੈ।
ਬਾਰਿਸ਼ ਵੀ ਉੱਤੇ ਆ ਰਹੀ ਹੈ ਜੀ, ਬਾਰਿਸ਼ ਵੀ ਨਹੀਂ ਹਟਣ, ਹੁਣ ਵੀ ਆ ਰਹੀ ਹੈ।
ਬਾਰਿਸ਼ ਵੀ ਉੱਤੋਂ ਆ ਰਹੀ ਹੈ, ਜੇ ਬਾਰਿਸ਼ ਹਟੀ ਨਹੀਂ, ਪਾਣੀ ਜਿਹੜਾ ਉਹ ਲਗਾਤਾਰ ਅਜੇ ਚੱਲ ਰਿਹਾ ਥੋੜ੍ਹਾ ਥੋੜ੍ਹਾ, ਤੇ ਉਹਦੇ ਨਾਲ ਝੋਨੇ ਵੀ ਗਲ ਜਾਣੇ ਨੇ ਥੱਲਿਓਂ।
ਜੀ।
ਠੀਕ ਹੈ ਜੀ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਣ ਵਾਸਤੇ ਆਇਆ ਹੋਵੇ?
ਨਹੀਂ ਜੀ, ਨਹੀਂ, ਕੋਈ ਨਹੀਂ ਅਜੇ ਤੱਕ ਕੋਈ ਇੱਥੇ ਕੋਈ ਪਟਵਾਰੀ ਨਹੀਂ, ਕੋਈ ਤਹਿਸੀਲਦਾਰ ਨਹੀਂ, ਕੋਈ ਨਹੀਂ, ਕਿਸੇ ਨੇ ਕੋਈ ਜਾਇਜ਼ਾ ਨਹੀਂ ਲਿਆ, ਕਿਸੇ ਨੇ ਕੋਈ ਅਜੇ ਤੱਕ ਪੁੱਛਿਆ ਨਹੀਂ। ਸਿਰਫ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹ ਆ ਰਹੀਆਂ ਨੇ, ਉਹ ਵੀ ਰਾਸ਼ਨ ਲੈ ਕੇ ਜਾਂ ਪਸ਼ੂਆਂ ਦਾ ਥੋੜ੍ਹਾ ਚਾਰਾ ਲੈ ਕੇ ਆ ਰਹੀਆਂ ਨੇ। ਤੇ ਮੰਨ ਲਓ ਪਸ਼ੂਆਂ ਦਾ ਚਾਰਾ ਅਸੀਂ ਵੇਖੀਏ ਤਾਂ ਬਿਲਕੁਲ ਉਹ ਵੀ ਬਰਬਾਦ ਹੋ ਗਿਆ। ਤੂੜੀਆਂ ਜਿਹੜੀਆਂ ਨੇ ਉਹ ਵੀ ਘਰਾਂ 'ਚ ਜਿਹੜੀਆਂ ਪਈਆਂ ਨੇ ਪਾਣੀ ਦੀ ਲਪੇਟ 'ਚ ਆ ਗਈਆਂ, ਉਹ ਵੀ ਥੱਲਿਓਂ ਗਲ ਗਈਆਂ ਨੇ। ਤੇ ਚਲੋ ਬਾਕੀ ਕੁਦਰਤ ਆ।
ਸਾਡੇ ਨਾਲ ਹੋਰ ਵੀ ਮੌਜੂਦ ਨੇ ਗੱਲਬਾਤ ਕਰਨ। ਭਾਜੀ, ਕੀ ਨਾਂ ਜੀ ਆਪਣਾ?
ਪਾਲ ਸਿੰਘ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਮੇਰਾ ਨੁਕਸਾਨ ਬੜਾ ਹੋਇਆ ਜੀ। ਬਾਈ ਏਕੜ ਗੋਭੀ ਸੀ ਤੇ ਠੇਕੇ ਸਾਰੀ ਪੈਲੀ ਤੇ ਅਠਾਰਾਂ ਉੱਨੀ ਕਿੱਲੇ ਝੋਨਾ, ਅਠਾਰਾਂ ਉੱਨੀ ਕਿੱਲੇ ਝੋਨਾ ਹੀ, ਮੈਂ ਤਾਂ ਉਹਦੀ ਵੀ ਨਹੀਂ ਗਈ, ਝੋਨੇ ਦੀ ਵੀ ਨਹੀਂ ਗਈ।
ਜੀ। ਜੀ।
ਆਹ ਤੇ ਤੇ ਠਾਕਾ ਅੱਸੀ ਪਝੱਤਰ ਇੱਥੇ ਹੀ ਆ।
ਠੇਕਾ ਵੀ ਕਾਫੀ ਮਹਿੰਗਾ ਹੈਗਾ ਅੱਜ ਕੱਲ੍ਹ ਜੀ। ਜੀ।
ਆਹ ਬੜਾ ਨੁਕਸਾਨ ਜ਼ਿਆਦਾ ਹੋਇਆ।
ਸਾਰੀ ਪੈਲੀ ਠੇਕੇ ਤੇ ਸੀ?
ਠੇਕੇ ਹੀ ਚਾਰ ਕਿੱਲੇ ਸਿਰ ਵਿੱਚ ਆਪਣੀ ਸੀ। ਹਾਂ ਹਾਂ, ਆਪਣੀ ਵੀ ਗਈ।
ਚਾਰ ਕਿੱਲੇ ਠੇਕੇ ਵਾਲੀ ਵੀ ਗਈ ਤੇ ਆਪਣੇ ਵਾਲੀ ਗਈ।
ਹਾਂ,
ਤੇ ਕੀ ਹੁਣ ਉਮੀਦ ਕੀ ਕਰਦੇ ਹੋ ਮਤਲਬ ਸ- ਮਤਲਬ ਸਰਕਾਰ ਤੋਂ?
ਮੈਂ ਤਾਂ ਕਾਹਦੀ ਆ, ਜੇ ਸਰਕਾਰ ਕੋਈ ਦੇ ਦੂ ਠੀਕ ਆ, ਫਿਰ ਜੇ ਹੁਣ ਮੈਂ ਤੇ ਇੱਥੇ ਕਾਹਦੀ ਆ। ਹਾਂ,
ਸਰਕਾਰ ਕੋਲ ਉਮੀਦ ਕੋਈ ਨਹੀਂ।
ਕਿਉਂਕਿ ਵੇਖਿਆ ਜਾਵੇ ਤੇ ਜਿੱਦਾਂ ਮਤਲਬ ਅਮ, ਗੋਭੀ ਨੂੰ ਮਾਰ ਪਈ ਪਈ ਹੈ, ਝੋਨੇ ਵੀ ਗਏ ਨੇ ਤੇ ਬੇਜ਼ਬਾਨ ਜਿਹੜੇ ਪਸ਼ੂ ਨੇ ਉਹਨਾਂ ਦੇ ਚਾਰਾ ਵੀ ਬਹੁਤ ਮੁਸ਼ਕਲ ਹੋ ਗਿਆ, ਉਹਨਾਂ ਦਾ ਕਿਵੇਂ ਚੱਲਦਾ ਜੀ?
ਝੋਨੇ ਵੀ ਗਏ ਆ, ਬੜਾ ਬੜਾ ਮੁਸ਼ਕਲ ਹੋ ਗਿਆ। ਉਹ ਤੇ ਆ ਦੇ ਜਾਂਦੇ ਚਾਰ ਚੂਰ ਜਿਹੜੇ ਬੰਦੇ ਸੇਵਾ ਡਏ ਆ ਕਰਨ, ਉਹਨਾਂ ਥੋੜਾ ਬਹੁਤਾ ਖਾ ਖੂ ਲੈਂਦੇ ਆ।
ਜੀ।
ਹਾਂ।
ਤੇ ਹੋਰ ਰਾਸ਼ਨ ਭਾਈ ਕਿੱਦਾਂ ਚੱਲਦਾ ਹੈ?
ਰਾਸ਼ਨ ਇਦਾਂ ਹੀ ਜੇ ਆਪਣਾ ਘਰ ਦਾ ਘਰ ਦਾ ਇਦਾਂ ਹੀ ਥੋੜਾ ਬਹੁਤ ਦੇ ਜਾਂਦੇ, ਕੁਝ ਹੈ ਵੀ ਇਹ ਵੀ ਘਰਾਂ 'ਚ ਜੇ ਆਟਾ ਊਟਾ ਹੈਗਾ ਇਹ ਸਾਰਾ, ਜੋ ਪਹਿਲਾਂ ਲੋਕਾਂ ਪ੍ਰਬੰਧ ਥੋੜਾ ਬਹੁਤਾ ਕੀਤਾ ਕਿ ਉਹ ਲੱਟ ਹੋ ਗਿਆ ਸੀ ਨਾ, ਤੇ ਇਸ ਕਰਕੇ ਥੋੜਾ ਬਹੁਤਾ ਹੈ ਹੀ, ਬਾਕੀ ਆ ਰਾਸ਼ਨ ਤੇ ਬਹੁਤ ਆਉਣ ਡਿਆ।
ਹਾਂਜੀ ਹਾਂਜੀ। ਜੀ।
ਬਾਕੀ ਸਾਨੂੰ ਜ਼ਿਮੀਂਦਾਰ ਨੂੰ ਮਾਰ ਬਹੁਤ ਪਈ। ਚਲੋ ਆਹ ਵੇਖੋ ਗੋਭੀ ਆ, ਚਾਲੀ ਪੰਜਾਹ ਹਜ਼ਾਰ ਰੁਪਇਆ ਖਰਚਾ ਘਰੋਂ ਚੱਲ ਗਿਆ ਸਾਡਾ।
ਕਿਸ ਤਰੀਕੇ ਦੀ? ਜੀ। ਕਿੱ- ਕਿੱਲੇ ਪਿੱਛੇ?
ਪੰਦਰਾਂ ਸੌ ਹਾਂਜੀ, ਅਠਾਰਾਂ ਕਿੱਲੇ ਸੀ ਤੇ ਦਸ ਲੱਖ ਰੁਪਇਆ ਸਾਡਾ ਘਰੋਂ ਚੱਲ ਗਿਆ।
ਹਾਂਜੀ ਹਾਂਜੀ, ਖਰਚਾ ਬੜਾ ਇਹਦਾ,
ਝੋਨਾ ਪਾਈਏ ਤੇ ਸਾਡਾ ਪੰਦਰਾਂ ਸੋਲਾਂ ਲੱਖ ਚੱਲ ਗਿਆ, ਆਉਣ ਦੀ ਕੋਈ ਆਸ ਨਹੀਂ। ਦਾਣੇ ਕਾਲੇ ਹੋ ਗਏ ਝੋਨੇ ਦੇ ਸਾਰੇ ਵਿੱਚੋਂ, ਗੱਬੇ ਦੇ, ਕੁਛ ਪੱਲੇ ਪੈਣ ਦੀ ਆਸ ਨਹੀਂ।
ਜੀ।
ਇਸ ਕਰਕੇ ਬਹੁਤ ਵੱਡੀ ਮਾਰ ਜ਼ਿਮੀਂਦਾਰ ਨੂੰ ਪਈ ਹੈ। ਸਰਕਾਰ ਨੂੰ ਚਾਹੀਦਾ ਜ਼ਿਮੀਂਦਾਰ ਬਾਰੇ ਕੁਛ ਸੋਚਣਾ ਚਾਹੀਦਾ।
ਤੇ ਜਿਹੜੇ ਮਤਲਬ ਲੋਕ ਆ ਰਹੇ ਨੇ ਮਤਲਬ ਚਾਰਾ ਲੈ ਕੇ, ਅਸੀਂ ਤੇ ਗੱਲ ਕਰ ਕਰੀਏ ਵੀ ਜੰਮੂ ਤੋਂ, ਪਠਾਨਕੋਟ ਤੋਂ, ਬੜੇ ਬੜੇ ਦੂਰੋਂ ਲੋਕ ਆ ਰਹੇ ਨੇ।
ਹਾਂਜੀ ਹਾਂਜੀ ਹਾਂਜੀ, ਆਉਣ ਡੇ ਆ, ਚਾਰਾ ਤੇ ਬੜੀ ਆਉਣ ਡਿਆ ਇੱਧਰੋਂ, ਜਿੱਥੋਂ ਉਹਨਾਂ ਦੇ ਹੜ੍ਹ ਪਿਆ ਉੱਥੋਂ ਵੀ ਆਉਣ ਡੇ ਲੋਕ। ਤੁਹਾਨੂੰ ਪਤਾ ਪੰਜਾਬ ਦੇ ਸੇਵਾ ਦੇ ਪੱਖੋਂ ਬਹੁਤ ਅੱਗੇ ਹੈ।
ਬੜੀ ਬੜੀ ਸੇਵਾ ਕਰਨ ਡਏ ਆ।
ਹੂੰ।
ਬਾਕੀ ਇਹ ਆ ਵੀ ਇਕੱਲਾ ਢਿੱਡ ਸਾਡਾ ਢਿੱਡ ਭਰ ਜੂ ਪਸ਼ੂਆਂ ਦਾ, ਬਾਕੀ ਆਹ ਸਾਡਾ ਨਹੀਂ, ਇਹ ਨਹੀਂ ਪੂਰਾ ਹੋਣਾ। ਇਹ ਸਰਕਾਰ ਨੂੰ ਇਹਦਾ ਚਾਹੀਦਾ ਕੋਈ ਸੋਚਣਾ।
ਇਹ ਬਹੁਤ ਵੱਡਾ ਮਤਲਬ ਨੁਕਸਾਨ ਹੋ ਗਿਆ।
ਇਹ ਸਭ ਤੋਂ ਵੱਡਾ ਘਾਟਾ ਜ਼ਿਮੀਂਦਾਰ ਨੂੰ। ਸਾਨੂੰ ਵੀਹ ਹਜ਼ਾਰ ਵੀ ਕਿੱਲੇ ਦਾ ਦੇ ਸਰਕਾਰ ਤਾਂ ਵੀ ਚਲੋ ਸਾਡਾ ਕੋਈ ਘਰ ਪੂਰਾ ਹੋ ਜਾਂਦਾ।
ਕਣਕ ਬੀਜੀ ਜਾਂਦੀ।
ਹਾਂ, ਕਣਕ ਬੀਜੀ ਆ।
ਮੰਨ ਲਓ ਚਾਲੀ ਕਿੱਲੇ ਫਸਲ ਇਹਨਾਂ ਦੀ, ਚਾਲੀ ਸਾਡੀ, ਸਾਨੂੰ ਅੱਠ ਲੱਖ ਰੁਪਈਆ ਦਊ ਕੋਈ ਜੀ ਸਰਕਾਰ? ਵੀਹ ਹਜ਼ਾਰ ਨਾਲ
ਤੇ ਹੁਣ ਇਹ ਹੁਣ ਇਹਦੇ ਵਿੱਚ ਕੋਈ ਮਤਲਬ ਇਸ ਤੋਂ ਬਾਅਦ ਬੀਜਿਆ ਜਾ ਸਕਦਾ ਕਿ ਨਹੀਂ?
ਇਹ ਤੋਂ ਬਾਅਦ ਕਣਕ ਹੀ ਬੀਜੀ ਜਾਣੀ ਜੀ, ਹੋਰ ਕੋਈ ਡੇਢ ਇੱਕ ਮਹੀਨੇ ਦੀ ਕਿਹੜੀ ਫਸਲ ਬੀਜ ਸਕਦੇ?
ਕਣਕ ਹੀ ਕਣਕ ਹੀ।
ਕੋਈ ਫਸਲ ਨਹੀਂ ਬੀਜ ਸਕਦੇ। ਜੇ ਬੀਜਾਂਗੇ ਸਾਡੀ ਕਣਕ ਜਾਂਦੀ।
ਯਾਨੀ ਕਿ ਫਸਲ ਤੁਹਾਡੀ ਪੂਰੀ ਮਰ ਗਈ, ਮਰ ਚੁੱਕੀ ਹੈ।
ਹਾਂ, ਇਹ ਮਰ ਗਈ ਹੈ। ਅਗਲੀ ਵੀ ਜਿਹੜੀਆਂ ਪੈਲੀਆਂ ਖਲਾਸ ਹੈ ਉਹ ਤੇ ਚਲੋ ਕਣਕ ਵੀ ਬੀਜ ਲਾਂਗੇ, ਤੇ ਮੰਨ ਲਓ ਜਿਹੜੀਆਂ ਪੈਲੀਆਂ 'ਚ ਪਾਣੀ ਉਹਨਾਂ 'ਚ ਪਤਾ ਨਹੀਂ ਕਣਕ ਵੀ ਕਦੋਂ ਬੀਜੀ ਜਾਣੀ ਕਿ ਨਹੀਂ ਬੀਜੀ ਜਾਣੀ।
ਮਤਲਬ ਅਜੇ ਤੱਕ ਕੋਈ ਗਰਦੌਰੀ ਨਹੀਂ, ਕੋਈ ਪਟਵਾਰੀ ਪੁੱਛਣ ਤੱਕ ਨਹੀਂ ਆਇਆ।
ਕੋਈ ਨਹੀਂ, ਅਜੇ ਕੋਈ ਨਹੀਂ ਪਹੁੰਚਿਆ। ਇਹੋ ਪਾਣੀ ਤੇ ਰਾਸ਼ਨ ਆਈ ਜਾਂਦਾ। ਇਹਦੇ ਬਾਰੇ ਕਿਸੇ ਨੇ ਨਹੀਂ ਗੱਲ ਕੀਤੀ ਵੀ ਤੁਹਾਡਾ ਵੀ ਕੋਈ ਰੁੜ ਗਿਆ, ਕੋਈ ਗੋਭੀ ਹੈ, ਕੋਈ ਝੋਨਾ, ਇਹਦੇ ਬਾਰੇ ਕੋਈ ਗੱਲ ਕਰੀਏ। ਕੋਈ ਸਰਕਾਰ ਕੋਈ ਨਹੀਂ ਆਇਆ ਸਾਡੇ ਕੋਲ।
ਪਾਣੀ ਅਜੇ ਵੇਖੋ ਕਿਦਾਂ ਲਿਸ਼ਕਣ ਡਿਆ, ਪਾਣੀ ਬਹੁਤ ਲਿਸ਼ਕਣ ਡਿਆ।
ਬਹੁਤ ਜ਼ਿਆਦਾ ਨੁਕਸਾਨ ਆਇਆ।
ਇਹ ਸਨ ਪਿੰਡ ਸਾਧਾਂਵਾਲੀ ਦੇ ਲੋਕ ਜਿਨ੍ਹਾਂ ਨੇ ਕਿਹਾ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ, ਗੋਭੀ ਪੂਰੀ ਮਰ ਚੁੱਕੀ ਹੈ। ਇਸ ਤੋਂ ਇਲਾਵਾ ਅਸੀਂ ਜੇ ਚਾਹੀਏ ਤੇ ਕਣਕ ਹੀ ਬੀਜ ਸਕਦੇ ਹਾਂ, ਇਸ ਤੋਂ ਇਲਾਵਾ ਮਹੀਨੇ ਵਿੱਚ ਕੋਈ ਵੀ ਫਸਲ ਨਹੀਂ ਬੀਜੀ ਜਾ ਸਕਦੀ। ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਬਣੇ ਰਹੋ KALANAUR POST NEWS ਦੇ ਨਾਲ। ਧੰਨਵਾਦ।